ਵਾਈਗੁਰਜੀ ਕਾ ਖਾਲਸਾ ਵਾਈਗੁਰਜੀ ਕੀ ਫਤਿਹ ਸਿਆਣੇ ਗੱਲ ਕਰਦੇ ਆ ਕਹਿੰਦੇ 100 ਝੂਠ ਬੋਲ ਕੇ ਵੀ ਝੂਠ ਸੱਚ ਨਹੀਂ ਬਣਦਾ ਜਿਹੜਾ ਬਿਆਨ ਅਚ ਚੰਦਰਪ੍ਰਮ ਕਾਂਗਰਸ ਦੇ ਆਗੂ ਨੇ ਦਿੱਤਾ ਹੈ ਉਹ ਬਿਆਨ ਉਸ ਅਸਲ ਸਚਾਈ ਦੀ ਗੱਲ ਕਰਦਾ ਹੈ ਇਹ ਗੱਲ ਠੀਕ ਹੈ ਕਿ ਚੰਦਰਪ੍ਰਮ ਸਾਹਿਬ ਦਾ ਬਿਆਨ ਕੀ ਉਹਨਾਂ ਦੀ ਅੰਤਰਾਪਮਣ ਦਾ ਜਾਂ ਕੋ ਰਾਜ ਨਹੀਂ ਸੀ ਲਾਹ ਲੈਣ ਲਈ ਆ ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਅਸਲ ਸਚਾਈ ਆ ਉਸ ਨੂੰ ਬਿਆਨ ਕੀਤੀ ਆ ਤੇ ਅਸੀਂ ਦੇਰ ਆਏ ਗਰੁਸਤਾਏ ਉਹਦਾ ਸਵਾਗਤ ਕਰਦੇ ਆ ਪਰ ਉਹਦੇ ਨਾਲ ਦੀ ਨਾਲ ਉਹ ਇੱਕ ਹੋਰ ਧੂੜ ਬੋਲ ਰਹੇ ਨੇ ਜਿਹਦੇ ਵਿੱਚ ਉਹ ਹੋ ਹੋ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਦਾ ਇਹ ਇੰਦਰਾ ਗਾਂਧੀ ਦੇ ਇਕੱਲਾ ਫੈਸਲਾ ਨਹੀਂ ਸੀ ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਕਿਸੇ ਵੀ ਤਰ੍ਹਾਂ ਅਰਥ ਨਹੀਂ ਰੱਖਦੀ ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਅਸਤਿਰ ਭਗੁੰਦਾ ਉਹਦਾ ਅਪਰਾ ਰਤਬਾ ਉਹਦਾ ਸਾਰੀਆਂ ਏਜੰਸੀਆਂ ਸਾਰੇ ਲੋਕ ਉਹਦੇ ਨਾਲ ਹੁੰਦੇ ਰਹੇ ਹਾਂ ਇਹ ਗੱਲ ਠੀਕ ਹੈ ਕਿ ਕੁਝ ਮਰੋਤੀ ਪਾਰਟੀਆਂ ਦੇ ਲੋਕ ਵੀ ਉਸ ਨੂੰ ਇਸ ਗੱਲ ਦੀ ਸ਼ਹਿਦ ਹੁੰਦੇ ਪਾਏ ਗਏ ਤੇ ਉਹਨਾਂ ਨੇ ਆਪਣੀਆਂ ਜੀਵਨੀ ਵਿੱਚ ਇਹ ਗੱਲ ਕਹੀ ਹੈ ਪਰ ਇੰਦਰਾ ਗਾਂਧੀ ਦਾ ਇਹ ਜਿਹੜਾ ਹਮਲਾ ਸੀ ਤਬਰਦ ਸਾਬ ਤੇ ਇਹ ਯੋਜਨਾਬੱਧ ਹਮਲਾ ਸੀ ਇੰਦਰਾ ਗਾਂਧੀ ਦੀ ਮਨਸ਼ਾ ਸੀ ਉਹਨੇ ਆਪਣੀ ਰਾਜਨੀਤੀ ਜਿਹੜੀ ਤਵਾ ਚੁੱਕੀ ਧਰਾਟੇ ਸੀ ਉਸ ਨੂੰ ਕੈਮ ਰੱਖਣ ਵਾਸਤੇ ਦੇਸ਼ ਨੂੰ ਇਹ ਦੱਸਣ ਵਾਸਤੇ ਕਿ ਬਹੁ ਗਿਣਤੀ ਜਿਹੜੇ ਲੋਕੋਂ ਤੁਹਾਨੂੰ ਜਿਹੜੇ ਸਿੱਖ ਮਾਰ ਰਹੇ ਨੇ ਜਿਹੜੇ ਕਿ ਏਜੰਸੀਆਂ ਵੱਲੋਂ ਕਾਰੇ ਕਰਾਏ ਗਏ ਬੱਸਾਂ ਨੂੰ ਕੱਢ ਕੇ ਜਾਂ ਰੇਲਾਂ ਨੂੰ ਕੱਢ ਕੇ ਹਿੰਦੂ ਭਰਾ ਮਾਰੇ ਗਏ ਤਾਂ ਉਹਨੇ ਕਿਹਾ ਕਿ ਮੈਂ ਇਹ ਹਿੰਦੂ ਤਾਂ ਨੂੰ ਬਚਾਉਣ ਵਾਸਤੇ ਬਹੁ ਗਿਣਤੀ ਨੂੰ ਬਚਾਉਣ ਵਾਸਤੇ ਸਿੱਖਾਂ ਨੂੰ ਮਾਰਾਂ। ਸੋ ਇਹ ਉਹਦਾ ਜੰਡਾ ਸੀ ਜਿਹਦੇ ਕਰਕੇ ਉਹਨੂੰ ਵੀ ਮਾਰ ਚਲਣੀ ਪਈ। ਇੰਦਰਾ ਵੀ ਨੇ ਇੰਦਰਾ ਨੂੰ ਵੀ ਪੋਤਰਾ ਪਿਆ ਦੇ ਉਸ ਤੋਂ ਬਾਅਦ ਇਸ ਦੇਸ਼ ਦੇ ਲੋਕਤੰਤਰ ਤੇ ਨੇ ਲੋਕਤੰਤਰ ਤੇ ਕਾਂਗਰਸ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਜਿਹੜਾ ਕਿ ਲੋਕਤੰਤਰ ਦੀ ਸਭ ਤੋਂ ਵੱਡੀ ਤੋਹਫੀ ਸੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਕਾਂਗਰਸ ਦੇ ਲੀਡਰ ਉਹਦੀ ਨੁਮਾਈ ਕਰਦੇ ਪਾਏ ਗਏ ਜੀਵ ਗਾਂਧੀ ਇਹ ਕਹਿੰਦਾ ਸੁਣਿਆ ਗਿਆ ਕਿ ਬੜਾ ਦਰਦ ਜਿੱਤਦਾ ਧਰਤੀ ਹਿੱਲਦੀ ਹੈ ਸਿੱਖਾਂ ਦੇ ਕਤਲ ਕਤਲੇਆਮ ਨੂੰ ਜਸਟੀਫਾਈ ਕੀਤਾ ਗਿਆ ਤੇ ਉਸ ਤੋਂ ਬਾਅਦ ਕਾਂਗਰਸ ਦੀ ਜੋ ਹਾਲਾਤ ਨੇ ਉਹ ਅੱਜ ਤੁਸੀਂ ਦੇਖ ਰਹੇ ਹੋ ਭਾਵੇਂ ਕੀ ਉਹਨਾਂ ਦਾ ਜਿਹੜਾ ગાંધી ਪਰਿਵਾਰ ਦਾ ਪ੍ਰਜੰਨ ਰਾਹੁਲ ગાંધી ਬੜੇ ਪੰਜਾਬ ਦੇ ਘਰੇ ਵੀ ਲੰਦਾ ਤੇ ਬਾਦਸਾ ਵੀ ਨਤਮਸਤ ਹੁੰਦਾ ਪਰ ਖੁੱਲ ਕੇ ਕਦੇ ਉਹ ਆਪਣੇ ਨਾਲ ਦੀ ਕੁਰਸੀ ਤੇ ਬੈਠੇ ਜਨੀਸ਼ ਟਰੈਕਟਰ ਜਾਂ ਸੰਜਨ ਕੁਮਾਰ ਜਾਂ ਹੋਰ ਜਿਹੜੇ ਇਹ ਲੋਕ ਨੇ ਉਹਨਾਂ ਦੇ ਬਾਰੇ ਕਦੇ ਉਹ ਜੇਕਰ ਨਹੀਂ ਕਰਦਾ ਸੋਚੀ ਬਚ ਨਗਰਮ ਸਾਬ ਨੇ ਭਾਵੇਂ ਕੀ ਕਿਸੇ ਵੀ ਭਾਵਨਾ ਨਾਲ ਗੱਲ ਕਹੀ ਯਾਰ ਪਰ ਉਸ ਸਮੇਂ ਦੀ ਅਸਖਚਾਈ ਨੂੰ ਬਿਆਨ ਕਰਦੇ ਆ ਜਿਹੜੀ ਗੱਲ ਕਹੀ ਯਾਰ ਇਹ ਬਲੂ ਸਟਾਰ ਮਾਣਾ ਕਾਰਾ ਸੀ ਕਾਂਗਰਸ ਦਾ ਤੇ ਇਹ ਗੱਲ غلط ਹੈ ਕਿ ਉਹਨੇ ਕਿਹਾ ਕਿ ਇੰਦਰਾ ਗਾਂਧੀ ਦਾ ਪੂਰਾ ਹੱਥ ਨਹੀਂ ਸੀ ਇਹ ਗੱਲ ਸੰਗਤ ਨੂੰ ਅਸੀਂ ਕਲੀਅਰ ਕਰਨੀ ਚਾਹੁੰਦੇ ਹਾਂ ਕਿ ਪੂਰਾ ਰੂਪ ਦੇ ਵਿੱਚ ਇੰਦਰਾ ਗਾਂਧੀ ਦਾ ਹੀ ਇਹ ਏਜੰਡਾ ਸੀ ਜਿਹੜਾ ਉਹਨੇ ਲਾਗੂ ਕੀਤਾ ਜਿਹਨੇ ਦੇਸ਼ ਦੇ ਅੰਦਰ ਇੱਕ ਵੱਡਾ ਘਟਨਾਕਰਨ ਲੈ ਕੇ ਆਂਦਾ ਜਿਸ ਨੂੰ ਅੱਜ ਵੀ ਦੇਸ਼ ਭੁਗਤ ਰਿਹਾ ਹੈ